ਟ੍ਰੇਡ ਵਾਰ ਦੇ ਵਿਚਾਲੇ ਅਮਰੀਕਾ ਵੱਲੋਂ ਪੱਚੀ ਪਰਸੈਂਟ ਟੈਰਿਫ ਲਾਉਣ ਤੋਂ ਬਾਅਦ ਪੱਚੀ ਪਰਸੈਂਟ ਹੋਰ ਵਧਾਉਣ ਦੀ ਧਮਕੀਆਂ ਦੇ ਦਰਮਿਆਨ ਇੱਕ ਨਵਾਂ ਖਤਰਾ, ਕੀ ਜੰਗ ਦਾ ਫਿਰ ਮੰਡਰਾਉਣ ਲੱਗਿਆ? ਕੀ ਭਾਰਤ ਪਾਕਿਸਤਾਨ ਦੇ ਵਿਚਾਲੇ ਫਿਰ ਜੰਗ ਛਿੜ ਸਕਦੀ ਹੈ? ਇਹ ਸਵਾਲ ਫਿਕਰ ਵਾਲਾ ਹੈ ਤੇ ਮੈਂ ਉਸੇ ਫਿਕਰ ਚੋਂ ਚਰਚਾ ਤੁਹਾਡੇ ਨਾਲ ਕਰਨ ਜਾ ਰਿਹਾ। ਇੱਕ ਪਾਸੇ ਭਾਰਤ ਔਰ ਅਮਰੀਕਾ ਵਿਚਾਲੇ ਤਣਾਅ ਵਧ ਰਿਹਾ, ਉਸ ਤਣਾਅ ਦੇ ਦਰਮਿਆਨ ਅਸਿੱਧੇ ਰੂਪ 'ਚ ਭਾਰਤ ਵੱਲੋਂ ਲਗਾਤਾਰ ਅਮਰੀਕਾ ਨੂੰ ਜਵਾਬ ਦਿੱਤਾ ਜਾ ਰਿਹਾ। ਸਿੱਧੇ ਰੂਪ 'ਚ ਬੇਸ਼ੱਕ ਨਹੀਂ, ਟਰੰਪ ਦਾ ਨਾਮ ਅਜੇ ਵੀ ਨਹੀਂ ਲਿਆ ਜਾ ਰਿਹਾ, ਚਾਹੇ ਰਾਜਨਾਥ ਸਿੰਘ ਬੋਲਣ, ਚਾਹੇ ਵਿਦੇਸ਼ ਮੰਤਰੀ ਬੋਲਣ ਤੇ ਚਾਹੇ ਪ੍ਰਧਾਨ ਮੰਤਰੀ ਬੋਲਣ, ਪਰ ਸਿੱਧੇ ਰੂਪ 'ਚ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਰੂਸ ਦੇ ਰਾਸ਼ਟਰਪਤੀ ਨਾਲ ਫੋਨ ਤੇ ਗੱਲ ਕਰਨਾ, ਹੈ ਨਾ, ਇਹ ਕਹਿਣਾ ਕਿ ਡੈਰੀ ਵਾਲੇ, ਖੇਤੀ ਵਾਲੇ, ਕਿਸਾਨੀ ਵਾਲੇ ਮਸਲੇ 'ਚ ਕੋਈ ਸਮਝੌਤਾ ਨਹੀਂ, ਕਿਸਾਨਾਂ ਨਾਲ ਮੈਂ ਖੜ੍ਹਾ ਹਾਂ, ਮੈਨੂੰ ਕੋਈ ਇਹਦੀ ਕੀਮਤ ਚੁਕਾਉਣੀ ਪਵੇ, ਪ੍ਰਧਾਨ ਮੰਤਰੀ ਵੱਲੋਂ ਇਹ ਕਹਿਣਾ, ਕਿਤੇ ਨਾ ਕਿਤੇ ਅਸਿੱਧੇ ਰੂਪ 'ਚ ਜਵਾਬ ਦਿੱਤੇ ਜਾ ਰਹੇ। ਪਰ ਜਿਸ ਤਰ੍ਹਾਂ ਅਮਰੀਕਾ ਧਮਕਾ ਰਿਹਾ ਹੈ, ਕਿ ਉਸੇ ਧਮਕੀ ਦਾ ਇੱਕ ਇਹ ਹਿੱਸਾ ਵੀ ਹੋਏਗਾ ਕਿ ਪਾਕਿਸਤਾਨ ਵਾਲੇ ਪਾਸਿਓਂ ਫਿਰ ਕੋਈ ਵਾਰ ਹੋ ਸਕਦਾ, ਫਿਰ ਕੋਈ ਸਾਜ਼ਿਸ਼ ਹੋ ਸਕਦੀ ਹੈ, ਫਿਰ ਕੋਈ ਸ਼ਰਾਰਤ ਹੋ ਸਕਦੀ ਹੈ, ਜਾਂ ਹੁਣ ਵਾਰੀ ਪਹਿਲ ਕਰਨ ਦੀ ਭਾਰਤ ਦੀ ਹੋਏਗੀ? ਕਿਉਂਕਿ ਲਗਾਤਾਰ ਸੰਸਦ ਤੋਂ ਲੈ ਕੇ ਰਾਜਨੀਤਿਕ ਬਿਆਨੀਏ ਤੱਕ ਇਹ ਸਪਸ਼ਟ ਕਿਹਾ ਜਾਂਦਾ ਰਿਹਾ ਕਿ ਮਿਸ਼ਨ ਸੰਦੂਰ ਬੰਦ ਨਹੀਂ ਹੋਇਆ, ਅਜੇ ਸਸਪੈਂਡ ਹੋਇਆ। ਸਿੰਧੂ ਜਲ ਸੰਧੀ ਰੱਦ ਨਹੀਂ ਹੋਈ, ਸਸਪੈਂਡ ਹੋਈ ਹੈ। ਕੀ ਇਹ ਵਿਸ਼ੇ ਦੋਏ ਫਿਰ ਖੁੱਲਣਗੇ? ਕੀ ਉਹ ਸਿੰਧੂ ਜਲ ਸੰਧੀ ਦੇ ਨਾਂ ਦੇ ਉੱਤੇ ਕੋਈ ਟਕਰਾਅ ਵਾਲੇ ਪਾਸੇ ਵਧਣਗੇ ਤੇ ਭਾਰਤ ਉਹਦਾ ਜਵਾਬੀ ਕਾਰਵਾਈ ਕਰੇਗਾ? ਭਾਰਤੀ ਫੌਜ ਦੇ ਮੁਖੀ ਖੁਦ ਜਨਰਲ ਉਪੇਂਦਰ ਦਿਵੇਦੀ ਹੋਰਾਂ ਨੇ ਬਕਾਇਦਾ ਤੌਰ ਤੇ ਆਈਟੀਆਈ 'ਚ ਸੀਗੇ, ਆਈਆਈਟੀ ਮਦਰਾਸ 'ਚ, ਉੱਥੇ ਉਹਨਾਂ ਨੇ ਸੰਬੋਧਨ ਕਰਦੇ ਗੱਲ ਕਹੀ ਹੈ ਕਿ ਛੇਤੀ ਹੋ ਸਕਦੀ ਹੈ ਭਾਰਤ ਪਾਕ ਜੰਗ। ਉਹ ਕਹਿੰਦੇ ਜਲਦੀ ਹੀ ਅਗਲੀ ਜੰਗ ਫੇਰ ਹੋ ਸਕਦੀ ਹੈ, ਹੁਣ ਉਸੇ ਮੁਤਾਬਕ ਤਿਆਰੀ ਵੀ ਕਰਨੀ ਪਏਗੀ। ਕਹਿੰਦੇ ਜਿਹੜੀ ਮਿਸ਼ਨ ਸੰਦੂਰ ਦੇ ਨਾਂ ਦੇ ਉੱਤੇ ਉਹ ਤੋਂ ਬਾਅਦ ਜੰਗ ਛਿੜੀ, ਚਾਰ ਦਿਨ ਚੱਲੀ, ਉਹ ਕਹਿੰਦੇ ਸ਼ਤਰੰਜ ਵਰਗੀ ਸੀ। ਉਹ ਲੜਾਈ ਸ਼ਤਰੰਜ ਦੀ ਚਾਲ ਵਰਗੀ ਸੀ ਕਿ ਕਦੋਂ ਕਿਹੜੀ ਚਾਲ ਕਿਹਨੇ ਚੱਲਣੀ ਹੈ, ਸਾਡੀ ਚਾਲ ਦਾ ਉਹਨਾਂ ਨੂੰ ਨਹੀਂ ਪਤਾ ਸੀ, ਉਹਨਾਂ ਦੀ ਚਾਲ ਦਾ ਸਾਨੂੰ ਨਹੀਂ ਪਤਾ ਸੀ। ਅਸੀਂ ਸ਼ਤਰੰਜ ਖੇਡ ਰਹੇ ਸੀ, ਨਹੀਂ ਪਤਾ ਸੀ ਦੁਸ਼ਮਣ ਦੀ ਅਗਲੀ ਚਾਲ ਕੀ ਹੋਵੇਗੀ। ਕਹਿੰਦੇ ਉਹਦੇ ਬਾਵਜੂਦ ਅਸੀਂ ਮੂੰਹ ਮੋੜਵਾਂ ਜਵਾਬ, ਤੋੜਵਾਂ ਜਵਾਬ ਦਿੱਤਾ ਤੇ ਹੁਣ ਕਹਿੰਦੇ ਛੇਤੀ ਫੇਰ ਜੰਗ ਹੋ ਸਕਦੀ ਹੈ। ਇਸ ਸਭ ਦੇ ਦਰਮਿਆਨ ਭਾਰਤੀ ਫੌਜ ਦੇ ਇਸ ਸਪਸ਼ਟ ਕਰਨ ਤੋਂ ਬਾਅਦ ਇੱਕ ਤਸਵੀਰ ਅੱਜ ਮੀਡੀਆ 'ਚ ਚੱਲ ਰਹੀ ਹੈ। ਉਹ ਤਸਵੀਰ ਹੈ ਪਾਕਿਸਤਾਨ ਦੇ ਫੌਜ ਮੁਖੀ ਮਨੀਰ ਹੋਰਾਂ ਦੀ। ਅਮਰੀਕਾ ਦੇ ਜਨਰਲ ਨਾਲ ਉਹ ਤਸਵੀਰ ਹੈ ਤੇ ਪਾਕਿਸਤਾਨ ਫੌਜ ਦਾ ਮੁਖੀ ਕਹਿ ਰਿਹਾ ਕਿ ਜੇ ਸਾਨੂੰ ਮਿਟਾਉਣ ਦੀ ਕੋਸ਼ਿਸ਼ ਹੋਈ ਤਾਂ ਅੱਧੀ ਦੁਨੀਆ ਲੈ ਕੇ ਮਿਟਾਂਗੇ, ਪਰਮਾਣੂ ਜੰਗ ਫੇਰ ਕਰ ਸਕਦੇ ਹਾਂ ਅਸੀਂ, ਪਰਮਾਣੂ ਹਮਲਾ ਕਰ ਸਕਦੇ ਹਾਂ। ਉਹ ਵੀ ਇੱਕ ਤਰ੍ਹਾਂ ਨਾਲ ਧਮਕੀ ਕਿਹਦੀ ਸ਼ਹਿ ਤੇ? ਇੱਕ ਪਾਸੇ ਮਿਸ਼ਨ ਸਿੰਦੂਰ ਦੇ ਸਮੇਂ ਇਹ ਗੱਲ ਸਾਹਮਣੇ ਆਈ ਕਿ ਚੀਨ ਨੇ ਆਪਣੇ ਹਥਿਆਰਾਂ ਦਾ ਟ੍ਰਾਇਲ ਕੀਤਾ, ਇਹਦਾ ਮਤਲਬ ਚੀਨ ਉਧਰ ਖੜਾ ਤੇ ਹੁਣ ਅਮਰੀਕਾ ਜਿਵੇਂ ਉਹਨੂੰ ਸ਼ਹਿ ਦੇ ਰਿਹਾ, ਕਦੇ ਮਨੀਰ ਨੂੰ ਰੋਟੀ ਤੇ ਬੁਲਾ ਵਾਈਟ ਹਾਊਸ, ਕਦੇ ਹੁਣ ਉੱਥੋਂ ਦੇ ਜਨਰਲ ਨਾਲ ਫੋਟੋਆਂ ਜਨਤਕ ਕਰ। ਇਹ ਧਮਕਾਉਣ ਦਾ, ਡਰਾਉਣ ਦਾ ਇੱਕ ਤਰੀਕਾਕਾਰ ਹੈ। ਤੇ ਪਰ ਇੱਧਰ ਭਾਰਤ ਦੀ ਫੌਜ ਨੂੰ ਸਲਾਮ ਹੈ ਜਿਹੜੀ ਕਹਿੰਦੇ ਅਸੀਂ ਤਿਆਰ ਬਰ ਤਿਆਰ ਹਾਂ। ਸੋ ਪਾਕਿਸਤਾਨ ਦੇ ਫੌਜ ਮੁਖੀ ਵੱਲੋਂ ਪਰਮਾਣੂ ਜੰਗ ਦੀ ਧਮਕੀ ਦਿੱਤੀ ਗਈ ਹੈ। ਉਸ ਧਮਕੀ 'ਚ ਉਹਨੇ ਦੁਹਰਾਈ ਹੈ ਇਹ ਗੱਲ ਕਿ ਜੇਕਰ ਲੋੜ ਪਈ ਤਾਂ ਅਸੀਂ ਮੁੜ ਕੇ ਜੰਗ ਦੇ ਮੂੰਹ 'ਚ ਗਏ ਤਾਂ ਅਸੀਂ ਮੁੜ ਕੇ ਪਰਮਾਣੂ ਦੀ ਵਰਤੋਂ ਕਰ, ਮਤਲਬ ਉਹ ਦੁਬਾਰਾ ਇਹ ਧਮਕੀ ਦੇ ਰਿਹਾ। ਪਹਿਲਾਂ ਵੀ ਉਸ ਸਮੇਂ ਵੀ ਧਮਕੀ ਆਈ ਸੀ। ਇਸ ਦੇ ਨਾਲ ਨਾਲ ਇਹ ਕਹਿਣਾ ਕਿ ਜੇ ਅਸੀਂ ਮੁੱਕੇ ਤਾਂ ਇਹ ਨਹੀਂ ਮੁੱਕਾਂਗੇ, ਅੱਧੀ ਦੁਨੀਆ ਲੈ ਕੇ ਮੁੱਕਾਂਗੇ। ਮਤਲਬ ਆਪਣੀ ਸਥਿਤੀ ਕੀ ਹੈ ਇਹ ਤੋਂ ਤਾਂ ਵਾਕਫ ਹੈ ਪਾਕ ਕਿ ਸਾਡੇ ਕੋਲ ਫੌਜ ਦੀ ਸਥਿਤੀ ਕਿਹੋ ਜਿਹੀ ਹੈ, ਸਰੋਧ ਦੀ ਸਥਿਤੀ ਕਿਹੋ ਜਿਹੀ ਹੈ, ਪਰ ਜਿਹੜੇ ਪਰਾਂ ਤੇ ਉੱਡਦਾ ਉਸ ਪਰਾਂ ਦੇ ਹਵਾਲੇ ਨਾਲ ਉੱਥੋਂ ਦੇ ਫੌਜ ਮੁਖੀ ਦੇ ਬੋਲ ਨੇ। ਤੇ ਉਧਰ ਜਿਸ ਤਰ੍ਹਾਂ ਅਮਰੀਕਾ ਦੀ ਸ਼ਹਿ ਸ਼ਰੇਆਮ ਦਿਖ ਰਹੀ ਹੈ ਤੇ ਇੱਧਰ ਭਾਰਤੀ ਫੌਜ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੰਗ ਫਿਰ ਕੀ ਇਹ ਫਿਕਰ ਕਰੀਏ ਕਿ ਅਸੀਂ ਫਿਰ ਜੰਗ ਦੇ ਮੂੰਹ 'ਚ ਜਾਣਾ, ਤੇ ਉਸ ਦੇ ਵਿੱਚ ਸਭ ਤੋਂ ਵੱਧ ਫਿਕਰ ਕਿਹਨੂੰ ਹੋਣਾ? ਕਹਿੰਦੇ ਕਹਾਉਂਦੇ ਰਾਸ਼ਟਰਵਾਦੀ ਤਾਂ ਫਿਰ ਚੈਨਲਾਂ ਤੇ ਬਿਆਨ ਦੇਣਗੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣਗੇ, ਉਹ ਭੋਗਣੀ ਕਿਹਨੇ ਹੈ? ਚੜ੍ਹਦੇ ਤੇ ਲਹਿੰਦੇ ਪੰਜਾਬ ਨੇ। ਪੰਜਾਬ ਦੀ ਇਸ ਹੱਦ ਤੇ ਲੜਾਈ ਹੋਣੀ ਹੈ। ਫਿਰ ਸਾਨੂੰ ਧੱਕਿਆ ਜਾਊਗਾ ਤੇ ਫਿਰ ਸਾਨੂੰ ਇਹ ਸਵਾਲ ਕਮਾਲ ਹੈ। ਸੋ ਇਸ ਲਈ ਬਹੁਤ ਫਿਕਰਮੰਦੀ ਵਾਲਾ ਇੱਕ ਪਹਿਲੂ ਉੱਭਰ ਰਿਹਾ, ਜਿਹਦੇ ਵਿੱਚ ਦੇਖਣ ਵਾਲੀ ਗੱਲ ਵੀ ਕਿਤੇ ਅਸੀਂ ਮੁੜ ਕੇ ਜੰਗ ਵੱਲ ਤਾਂ ਨਹੀਂ ਧੱਕੇ ਜਾਵਾਂਗੇ।